ਲਓ ਜੀ, ਆਥਣ ਦਾ ਟਾਈਮ ਹੋ ਗਿਆ ਤੇ ਆਥਣ ਦਾ ਜਿਹੜਾ ਟਾਈਮ ਆ ਉਹ ਵੱਜ ਗਏ ਛੇ, ਛੇ ਵੱਜ ਗਏ ਤੇ ਹੁਣ ਆਪਾਂ ਧਰਨ ਜਾ ਰਹੇ ਹਾਂ ਖਿਚੜੀ। ਤੇ ਜਿਹੜੀ ਆਪਾਂ ਖਿਚੜੀ ਬਣਾਵਾਂਗੇ ਉਹ ਆਪਾਂ ਬਣਾਵਾਂਗੇ ਲਸਣ ਵਾਲੀ ਖਿਚੜੀ। ਲਸਣ ਵਾਲੀ ਖਿਚੜੀ ਕਿਵੇਂ ਬਣਦੀ ਹੈ ਇਹ ਤੁਹਾਨੂੰ ਸਾਰਾ ਵੀਡੀਓ ਦੇਖ ਕੇ ਪਤਾ ਲੱਗੂਗਾ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਠੀਕ ਹੈ ਜੀ, ਚਲੋ ਬਣਾਉਣੇ ਆ ਹੁਣ ਆਪਾਂ ਲਸਣ ਵਾਲੀ ਖਿਚੜੀ। ਤੇ ਇਹ ਆਪਣੇ ਦਾਲ ਚੌਲ ਭਿਉਂ ਕੇ ਰੱਖਤੇ ਸੀਗੇ ਪਹਿਲਾਂ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਿਆ। ਚਲੋ ਜੀ, ਹੁਣ ਆਪਾਂ ਬਣਾਉਣੇ ਆ ਖਿਚੜੀ। ਪਹਿਲਾਂ ਆਪਾਂ ਨੇ ਤੇਲ ਗਰਮ ਕੀਤਾ, ਇਹਦੇ ਵਿੱਚ ਆਪਾਂ ਪਾਵਾਂਗੇ ਲਸਣ। ਲਸਣ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਭੁੰਨਣਾ ਗਾ, ਜੋ ਸਮਾਰ ਕੇ ਆਪਣੀ ਲਸਣ ਭੁੱਜ ਜੂ, ਥੋੜੀ ਜਿਹੀ ਭੂਰੇ ਜਿਹੇ ਰੰਗ ਦੀ ਹੋ ਜੂਗੀ। ਫਿਰ ਇਹਦੇ ਵਿੱਚ ਆਪਾਂ ਪਾ ਦਾਂਗੇ ਗੰਢਾ। ਗੰਢੇ ਨੂੰ ਪਕਾਉਣੇ ਆ, ਜਿੰਨਾ ਚਿਰ ਗੰਢਾ ਪੱਕਦਾ ਗਾ ਓਨੇ ਟਾਈਮ ਦੇ ਵਿੱਚ ਆਪਣੇ ਚੌਲ ਦਾਲ ਇਹ ਆਪਾਂ ਨੇ ਭਿਉਂ ਕੇ ਰੱਖਤੇ। ਤੇ ਇਹਨੂੰ ਫਿਰ ਆਪਾਂ ਦੋ ਤਿੰਨ ਪਾਣੀ ਜਿਹਦੇ ਕੱਢ ਦਾਂਗੇ, ਹਜੇ ਇਹਨੂੰ ਭਿੱਜੀ ਰਹਿਣ ਦਿੰਦੇ ਆ ਥੋੜੇ ਟਾਈਮ ਵਾਸਤੇ। ਤੇ ਇੱਧਰ ਆਪਣਾ ਜਿਹੜਾ ਮਸਾਲਾ ਉਹ ਪੱਕੀ ਜਾਂਦਾ ਗਾ। ਜਿਹੜਾ ਮਸਾਲਾ ਚੰਗੀ ਤਰ੍ਹਾਂ ਭੁੱਜੀ ਜਾਂਦਾ ਗਾ। ਤੇ ਜਿਹੜੀ ਖਿਚੜੀ ਇਹ ਆਪਾਂ ਨੇ ਧੋ ਲਿਆਂਦੀ ਚੰਗੀ ਤਰ੍ਹਾਂ, ਦੋ ਤਿੰਨ ਵਾਰੀ ਇਹਦਾ ਪਾਣੀ ਜਿਹਾ ਕੱਢਤਾ ਆਪਾਂ ਨੇ। ਤੇ ਠੀਕ ਆ ਜੀ, ਹੁਣ ਚਲੋ ਆਪਾਂ ਬਣਾਉਣੇ ਆ ਖਿਚੜੀ। ਲਓ ਜੀ, ਜਿਹੜੀ ਲਾਸਣ ਵਾਲੀ ਖਿਚੜੀ ਆ ਉਹ ਬਣ ਕੇ ਤਿਆਰ ਆ। ਦੇਖੋ, ਇਸ ਤਰੀਕੇ ਨਾਲ ਆਪਾਂ ਲਾਸਣ ਵਾਲੀ ਖਿਚੜੀ ਬਣਾ ਸਕਦੇ ਆਂਗੇ। ਜਿਹੜੀ ਇਹ ਲਾਸਣ ਵਾਲੀ ਖਿਚੜੀ ਹੁੰਦੀ ਆ ਇਹਦਾ ਸਵਾਦ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ ਦੂਜੀ ਖਿਚੜੀਆਂ ਨਾਲੋਂ। ਜਿਹੜੀ ਆਪਾਂ ਮਸਾਲੇ ਵਾਲੀ ਬਣਾਉਣੇ ਆ ਉਹਦੇ ਨਾਲ ਇਹਦਾ ਸਵਾਦ ਵੱਖਰਾ ਹੁੰਦਾ ਹੈਗਾ। ਤਾਂ ਇਸ ਤਰੀਕੇ ਨਾਲ ਆਪਾਂ ਲਾਸਣ ਵਾਲੀ ਜਿਹੜੀ ਖਿਚੜੀ ਬਣਾ ਸਕਦੇ ਹਾਂ। ਇਹ ਆਪਣੀ ਅੱਜ ਦੀ ਵੀਡੀਓ ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ।